ਕਿਸ ਤਰ੍ਹਾਂ ਹੈ ਭਾਈ ਸਾਹਿਬ ਦੀ ਸਿਹਤ, ਕਿਉਂਕਿ ਤੁਸੀਂ ਉੱਪਰ ਜਾ ਕੇ ਆਏ ਹੋ, ਪਤਾ ਲੱਗਿਆ ਕਿ ਕਾਫੀ ਡਾਊਨ ਸੀਗੇ। ਦਿੱਕਤ ਕੀ ਆਈ ਸੀਗੀ ਜੀ?
ਦੇ ਮੈਨੂੰ ਮਾੜਾ ਦਿੱਕਤ ਉਹਨਾਂ ਦੀ ਜਦੋਂ ਪਹਿਲਾਂ ਸ਼ੂਗਰ ਕਰੀ ਸੀ, ਕੁੱਲ ਸੱਠ ਰਹਿ ਗਈ ਸੀ, ਲੋ ਆ ਗਈ ਸੀ, ਸ਼ੂਗਰ ਲੋ ਸਾਈਡ 'ਤੇ ਚਲੀ ਗਈ ਸੀ ਅਤੇ ਬੀ ਪੀ ਥੋੜ੍ਹਾ ਜਿਹਾ ਵੱਧ ਸੀ ਅਤੇ ਅੱਜ ਠੀਕ ਨੇ ਮਤਲਬ ਪਹਿਲਾਂ ਨਾਲੋਂ।
ਠੀਕ ਹੈ, ਠੀਕ ਹੈ ਜੀ। ਹੂੰ।
ਅਤੇ ਉਸ ਤੋਂ ਬਾਅਦ ਫਿਰ ਮੈਂ ਵੀ ਜਾਣ ਸਾਰ ਓ ਆਰ ਐਸ ਪਿਲਾ ਤਿਆ ਅਤੇ ਥੋੜ੍ਹੇ ਟਾਈਮ ਬਾਅਦ ਮਤਲਬ ਉਦੋਂ ਵੀ ਹੈਗੀ ਸੀ ਸੁਰਤ।
ਠੀਕ ਹੈ ਜੀ। ਹੂੰ।
ਅਤੇ ਫਿਰ ਅਸੀਂ ਵੀਹ ਕੁ ਮਿੰਟਾਂ, ਵੀਹ ਪੱਚੀ ਮਿੰਟਾਂ ਬਾਅਦ ਸ਼ੂਗਰ ਟੈਸਟ ਕਰੀ, ਦੋ ਸੌ ਛਿਹੱਤਰ ਆਈ ਆ, ਫਿਰ ਇੱਕਦਮ ਲੈਵਲ ਉੱਪਰ ਚਲਿਆ ਗਿਆ।
ਦੇਖ ਕੇ ਆਏ ਹੋ।
ਸਿਹਤ ਦਾ ਜੀ ਮੈਂ ਤਾਂ ਉਹਨਾਂ ਨੂੰ ਇਹੀ ਕਹਿ ਕੇ ਆਇਆ ਵੀ ਤੁਸੀਂ ਪ੍ਰਸਾਦਾ ਪਾਣੀ ਆ, ਉਹ ਤੁਸੀਂ ਕੁਛ ਨਾ ਕੁਛ ਲਓ, ਇੱਕ ਦੋ ਪ੍ਰਸਾਦਾ ਸਵੇਰੇ ਛਕੋ ਨਹੀਂ।
ਹੂੰ। ਠੀਕ ਹੈ ਜੀ।
ਅਤੇ ਬਾਕੀ ਕਹਿੰਦੇ ਸੀ ਕੋਈ ਨਹੀਂ, ਕਹਿੰਦੇ ਕਰ ਲਾਂਗੇ ਦੇਖਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂ, ਹੱਥੇ ਮਾਰ ਰਹੇ ਸੀ ਵੈਸੇ, ਐਂ ਤਾਂ ਨਹੀਂ ਕਿਹਾ ਵੀ ਲੈ ਲਾਂਗੇ ਪ੍ਰਸਾਦਾ, ਅਤੇ ਪਰ ਮੈਂ ਤਾਂ ਉਹਨਾਂ ਨੂੰ ਸੁਜੈਸਟ ਕਰਕੇ ਆਇਆ ਸੀ ਵੀ ਤੁਸੀਂ ਪ੍ਰਸਾਦਾ ਇੱਕ ਅੱਧਾ ਪ੍ਰਸਾਦਾ ਜ਼ਰੂਰ ਛਕਿਆ ਕਰੋ।
ਤੇ ਉੱਤੇ ਠੀਕ ਹੈ ਜੀ। ਜੀ। ਹੁਣ ਠੀਕ ਨੇ ਜੀ ਭਾਈ ਸਾਹਿਬ ਦੀ ਸਿਹਤ ਠੀਕ ਹੈ ਜੀ?
ਪ੍ਰਗਟ ਸਿੰਘ। ਹਾਂ, ਪਰ ਬੋਲਦੇ ਨੀ ਹੈਗੇ, ਪਰ ਉਂਝ ਵੀ ਠੀਕ ਨੇ ਵੈਸੇ, ਪਰ ਉਂਝ ਬੋਲਦੇ ਨੀ ਹੈਗੇ ਜ਼ਿਆਦਾ, ਗੱਲਬਾਤ ਨੀ ਕਰਦੇ।
ਅੱਛਾ ਜੀ। ਸੋ ਭਾਈ ਸਾਹਿਬ ਦੇ ਕੋਲੋਂ ਬਾਈ ਜੀ ਆਏ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕੀ ਨਾਮ ਹੈ ਜੀ?
ਰਣਧੀਰ ਸਿੰਘ ਹੈ ਜੀ।
ਰਣਧੀਰ ਸਿੰਘ ਜੀ, ਕਿਸ ਤਰ੍ਹਾਂ ਹੈ ਭਾਈ ਸਾਹਿਬ ਦੀ ਸਿਹਤ, ਕਿਉਂਕਿ ਤੁਸੀਂ ਉੱਪਰ ਜਾ ਕੇ ਆਏ ਹੋ, ਪਤਾ ਲੱਗਿਆ ਕਿ ਕਾਫੀ ਡਾਊਨ ਸੀਗੇ ਹਾਲਾਤ।
ਹਾਂਜੀ ਹਾਂਜੀ, ਭਾਈ ਸਾਹਿਬ ਹੁਣ ਠੀਕ ਸੀ ਅਤੇ ਮਤਲਬ ਸ਼ੂਗਰ ਦਾ ਲੇਵਲ ਜਿਹੜਾ ਦੋ ਸੌ ਛਿਹੱਤਰ ਸੀ, ਹੁਣ ਥੋੜ੍ਹਾ ਵੱਧ ਗਿਆ ਸੀ ਅਤੇ ਉਦੋਂ ਬਾਅਦ ਹੁਣ ਗੋਲੀ ਦਿੱਤੀ ਆ ਉਹਨਾਂ ਨੂੰ ਅਤੇ ਬੀ ਪੀ ਥੋੜ੍ਹਾ ਜਿਹਾ ਵੱਧ ਸੀ ਅਤੇ ਅੱਜ ਠੀਕ ਨੇ ਮਤਲਬ ਪਹਿਲਾਂ ਨਾਲੋਂ।
ਜੀ। ਜੀ। ਹੂੰ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਹਾਂਜੀ ਹਾਂਜੀ।
ਕੋਈ ਸੈਂਪਲ ਵਗੈਰਾ ਬਲੱਡ ਦੇ ਕੁਛ ਹੋਰ?
ਨਹੀਂ, ਸੈਂਪਲ ਉਹਨਾਂ ਨੇ ਅੱਜ ਮਨਾ ਕਰਤਿਆ ਸੀ, ਕਹਿੰਦੇ ਫੇਰ ਕਰਾ ਲਾਂਗੇ, ਵੀ ਪਹਿਲਾਂ ਹੋਏ ਨੇ ਟੈਸਟ, ਅਤੇ ਕਹਿੰਦੇ ਫੇਰ ਕਰਵਾ ਲਾਂਗੇ ਜੀ।
ਠੀਕ ਹੈ ਜੀ। ਠੀਕ ਹੈ। ਹੁਣ ਕਿੱਦਾਂ ਜੀ ਸਿਹਤ, ਹੋਸ਼ 'ਚ ਨੇ ਉਹ?
ਹੁਣ ਹਾਂਜੀ ਫਰਕ ਆ ਹੁਣ ਤਾਂ, ਐਂ ਤਾਂ ਬੋਲਦੇ ਵੀ ਨਾ ਮਾੜਾ।
ਠੀਕ ਹੈ। ਦਿੱਕਤ ਕੀ ਆਈ ਸੀਗੀ ਜੀ?
ਦਿੱਕਤ ਉਹਨਾਂ ਦੀ ਜਦੋਂ ਪਹਿਲਾਂ ਸ਼ੂਗਰ ਕਰੀ ਸੀ, ਕੁੱਲ ਸੱਠ ਰਹਿ ਗਈ ਸੀ, ਲੋ ਆ ਗਈ ਸੀ, ਸ਼ੂਗਰ ਲੋ ਸਾਈਡ 'ਤੇ ਚਲੀ ਗਈ ਸੀ।
ਠੀਕ ਹੈ।
ਉਹਦੇ ਕਰਕੇ ਉਹ ਮਤਲਬ ਬੇਸੁਰਤ ਹੋ ਕੇ ਮਤਲਬ ਇੱਕ ਤਰ੍ਹਾਂ ਉਹ ਚਲਿਆ ਜਾਂਦਾ ਉਹਦੇ 'ਚ।
ਠੀਕ ਹੈ ਜੀ। ਹਾਂਜੀ।
ਅਤੇ ਫਿਰ ਉਹਨਾਂ ਨੇ ਉੱਪਰ ਜਿਹੜਾ ਮੁੰਡਾ ਸੀ ਪਰ ਪ੍ਰਗਟ ਸ਼ਾਇਦ, ਉਹਨਾਂ ਨੇ ਚੀਨੀ ਦਾ ਥੋੜ੍ਹਾ ਜਿਹਾ ਘੋਲ ਅਤੇ ਉਹ ਦੇ ਦਿੱਤਾ ਸੀ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਫਿਰ ਮੈਂ ਵੀ ਜਾਣ ਸਾਰ ਓ ਆਰ ਐਸ ਪਿਲਾ ਤਿਆ ਅਤੇ ਥੋੜ੍ਹੇ ਟਾਈਮ ਬਾਅਦ ਮਤਲਬ ਉਦੋਂ ਵੀ ਹੈਗੀ ਸੀ ਸੁਰਤ।
ਠੀਕ ਹੈ ਜੀ। ਹੂੰ।
ਅਤੇ ਫਿਰ ਅਸੀਂ ਵੀਹ ਕੁ ਮਿੰਟਾਂ, ਵੀਹ ਪੱਚੀ ਮਿੰਟਾਂ ਬਾਅਦ ਸ਼ੂਗਰ ਟੈਸਟ ਕਰੀ, ਦੋ ਸੌ ਛਿਹੱਤਰ ਆਈ ਆ, ਫਿਰ ਇੱਕਦਮ ਲੈਵਲ ਉੱਪਰ ਚਲਿਆ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਲੱਗਦਾ ਜੀ ਆਉਣ ਵਾਲੇ ਟਾਈਮ 'ਚ ਉਹਨਾਂ ਦੀ ਸਿਹਤ ਦਾ ਕਿੱਦਾਂ ਦੇ ਹਾਲਾਤ ਨੇ, ਕੀ ਦੇਖ ਕੇ ਆਏ ਹੋ ਤੁਸੀਂ?
ਸਿਹਤ ਦਾ ਜੀ ਮੈਂ ਤਾਂ ਉਹਨਾਂ ਨੂੰ ਇਹੀ ਕਹਿ ਕੇ ਆਇਆ ਵੀ ਤੁਸੀਂ ਪ੍ਰਸਾਦਾ ਪਾਣੀ ਆ, ਉਹ ਤੁਸੀਂ ਕੁਛ ਨਾ ਕੁਛ ਲਓ, ਇੱਕ ਦੋ ਪ੍ਰਸਾਦਾ ਸਵੇਰੇ ਛਕੋ ਨਹੀਂ।
ਹੂੰ। ਠੀਕ ਹੈ ਜੀ।
ਅਤੇ ਬਾਕੀ ਕਹਿੰਦੇ ਸੀ ਕੋਈ ਨਹੀਂ, ਕਹਿੰਦੇ ਕਰ ਲਾਂਗੇ ਦੇਖਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂ, ਹੱਥੇ ਮਾਰ ਰਹੇ ਸੀ ਵੈਸੇ, ਐਂ ਤਾਂ ਨਹੀਂ ਕਿਹਾ ਵੀ ਲੈ ਲਾਂਗੇ ਪ੍ਰਸਾਦਾ, ਅਤੇ ਪਰ ਮੈਂ ਤਾਂ ਉਹਨਾਂ ਨੂੰ ਸੁਜੈਸਟ ਕਰਕੇ ਆਇਆ ਸੀ ਵੀ ਤੁਸੀਂ ਪ੍ਰਸਾਦਾ ਇੱਕ ਅੱਧਾ ਪ੍ਰਸਾਦਾ ਜ਼ਰੂਰ ਛਕਿਆ ਕਰੋ।
ਤੇ ਉੱਤੇ ਠੀਕ ਹੈ ਜੀ। ਜੀ। ਉੱਤੇ ਕਿੱਦਾਂ ਤਰਪਾਲਾਂ ਹੀ ਤਾਣੀਆਂ ਨੇ ਜੀ, ਪਲਾਸਟਿਕ ਆ?
ਹਾਂਜੀ ਹਾਂ, ਹਾਂਜੀ
ਉਹ ਤਾਂ ਗਰਮੀ ਬਹੁਤ ਹੁਣ ਆਉਂਦੀ ਹੋਊਗੀ।
ਹਾਂਜੀ, ਗਰਮੀ ਤਾਂ ਫਿਰ ਹੁੰਦੀ ਓ ਅਤੇ ਹਵਾ ਵੀ ਕਾਫੀ ਜ਼ਿਆਦਾ ਚੱਲਦੀ ਹੈ ਨਾ।
ਹੂੰ। ਹਾਂ ਜੀ, ਧੰਨਵਾਦ ਜੀ।
ਹਾਂਜੀ, ਅਤੇ ਬੈਠਣਾ ਤਾਂ ਬਹੁਤ ਔਖਾ ਉੱਪਰ, ਜਗ੍ਹਾ ਵੀ ਬਹੁਤ ਤੰਗ ਆ, ਕੋਈ ਇੰਨੀ ਜ਼ਿਆਦਾ ਉਹ ਨਹੀਂ।
ਕੀ ਨਾਮ ਕੀ ਹੈ ਭਾਈ ਜੀ? ਹਾਂਜੀ।
ਤੇ ਰਣਧੀਰ ਸਿੰਘ ਹੈ ਜੀ।
ਕੀ ਨਾਮ ਕੀ ਹੈ ਜੀ ਆਪਣਾ? ਰਣਧੀਰ ਸਿੰਘ। ਇਹ ਸਨ ਰਣਧੀਰ ਸਿੰਘ ਜੀ, ਜਿਹੜੇ ਉੱਤੇ ਭਾਈ ਸਾਹਿਬ ਨੂੰ ਮੈਡੀਕਲ ਸਹੂਲਤ ਦੇ ਕੇ ਆਏ ਨੇ ਤੇ ਉਹਨਾਂ ਦਾ ਸ਼ੂਗਰ ਵਗੈਰਾ ਚੈੱਕ ਕਰਕੇ ਆਏ ਨੇ। ਫਿਲਹਾਲ ਹੁਣ ਕਹਿੰਦੇ ਠੀਕ ਨੇ। ਅੱਗੇ ਆਉਣ ਵਾਲੇ ਸਮੇਂ 'ਚ ਹਾਲਾਤ ਕਿੱਦਾਂ ਦੇ ਹੁੰਦੇ ਨੇ, ਇਹ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਭਾਈ ਗੁਰਜੀਤ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਉਹ ਫੋਨ ਚੱਕਦੇ ਨੇ। ਵੈਸੇ ਸਿਹਤ ਉਹਨਾਂ ਦੀ ਡਾਊਨ ਆ ਪਤਾ ਲੱਗਿਆ, ਫਿਰ ਵੀ ਇੱਕ ਵਾਰ ਉਹਨਾਂ ਦਾ ਹਾਲ ਚਾਲ ਜ਼ਰੂਰ ਜਾਣਾਂਗੇ।
ਹੈਲੋ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਈ ਸਾਹਿਬ ਚੜ੍ਹਦੀ ਕਲਾ ਜੀ?
ਹਾਂ, ਚੜ੍ਹਦੀ ਕਲਾ ਜੀ। ਭਾਈ ਸਾਹਿਬ ਤੇ ਸੁੱਤੇ ਪਏ ਨੇ, ਮੈਂ ਉੱਪਰ ਆਇਆ ਜੀ ਇਹਨਾਂ ਦੇ ਕੋਲ।
ਠੀਕ ਹੈ ਜੀ, ਠੀਕ ਹੈ। ਹੁਣ ਠੀਕ ਨੇ ਜੀ ਭਾਈ ਸਾਹਿਬ ਦੀ ਸਿਹਤ ਠੀਕ ਹੈ ਜੀ?
ਪ੍ਰਗਟ ਸਿੰਘ। ਹਾਂ, ਪਰ ਬੋਲਦੇ ਨਹੀਂ ਹੈਗੇ, ਪਰ ਉਂਝ ਵੀ ਠੀਕ ਨੇ ਵੈਸੇ, ਪਰ ਉਂਝ ਬੋਲਦੇ ਨਹੀਂ ਹੈਗੇ ਜ਼ਿਆਦਾ, ਗੱਲਬਾਤ ਨਹੀਂ ਕਰਦੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ,
ਵੀ ਉਂਝ ਠੀਕ ਹਾਂ, ਤੇ ਚੜ੍ਹਦੀ ਕਲਾ ਹੈ।
ਠੀਕ ਹੈ। ਚਲੋ ਭਾਜੀ ਫਿਰ ਸਵੇਰੇ ਗੱਲ ਕਰਾਂਗੇ ਜੀ, ਕਰਨ ਦਿਓ ਆਰਾਮ ਭਾਜੀ ਨੂੰ, ਹੈ ਨਾ ਜੀ?
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਲਹਾਲ ਕਹਿੰਦੇ ਆਰਾਮ ਕਰ ਰਹੇ ਨੇ ਜੀ, ਸੁੱਤੇ ਪਏ ਨੇ, ਤੇ ਸਵੇਰੇ ਜ਼ਰੂਰ ਉਹਨਾਂ ਨਾਲ ਗੱਲ ਕਰਾਂਗੇ ਜੇ ਉਹਨਾਂ ਦੀ ਸਿਹਤ ਠੀਕ ਹੁੰਦੀ ਆ ਤਾਂ। ਤੁਸੀਂ ਬਣੇ ਰਹੋ punjabi lok channel ਦੇ ਨਾਲ।